ਜਿੱਦਾਂ ਮੈਂ ਵਾਈਫ ਨਾਲ ਆਇਆ ਸੀ ਮੱਥਾ ਟੇਕਣ ਮੰਦਿਰ ਤੇ ਤਕਰੀਬਨ ਸਾਢੇ ਸੱਤ ਵਜੇ, ਸੱਤ ਵੀਹ ਦੇ, ਤੇ ਜਦੋਂ ਐਂਟਰ ਹੋਏ ਆ, ਮੋਟਰਸਾਈਕਲ ਗਇਆ ਅੰਦਰ, ਤੇ ਜਦੋਂ ਬਾਹਰ ਆ ਕੇ ਦੇਖਿਆ ਤਾਂ ਮੋਟਰਸਾਈਕਲ ਹੀ ਹੈ ਨਹੀਂ ਆਪਣਾ।
ਕਿਹੜਾ ਸੀ ਮੋਟਰਸਾਈਕਲ?
ਬਜਾਜ ਪਲੈਟੀਨਾ।
ਤਾਲਾ ਲੱਗਾ ਹੋਇਆ ਸੀ?
ਹਾਂਜੀ ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਤਕਰੀਬਨ ਸੱਤ ਵੀਹ ਦੀ ਹੈ ਜੀ, ਸੱਤ ਵੀਹ ਪੱਚੀ ਦੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਚ ਆਇਆ ਹੋਵੇ?
ਹਾਂਜੀ, ਚੈੱਕ ਕੀਤਾ, ਇੱਕ ਫੁਟੇਜ ਪਿੱਛੇ ਕੈਮਰੇ ਚੈੱਕ ਕੀਤੀ ਸੀਗੀ ਤੇ ਥੋੜਾ ਕੈਪਚਰ ਹੋਈ ਹੈ ਇਮੇਜ ਉਹਦੀ ਬੰਦੇ ਦੀ।
ਤੁਸੀਂ ਕਿਹੜੀ ਜਗ੍ਹਾ ਤੇ?
ਅਸੀਂ ਜਲੰਧਰੋਂ ਆਏ ਹਾਂ।
ਜਲੰਧਰ ਤੋਂ ਨਕੋਦਰ ਆਏ ਸੀਗੇ ਅੱਜ?
ਹਾਂਜੀ।
ਅੱਛਾ ਅੱਛਾ, ਕਿਸੇ ਦੇ ਘਰੇ ਆਏ ਹੋਏ ਸੀਗੇ?
ਹਾਂਜੀ ਹਾਂਜੀ, ਆਪਣੇ ਇਨ ਲਾਸ ਦੇ ਆਏ ਸੀ, ਹਾਂਜੀ ਹਾਂਜੀ।
ਅੱਛਾ। ਠੀਕ ਹੈ, ਤੇ ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਪੁਲਿਸ ਨੂੰ ਹੁਣ ਜਾਵਾਂਗੇ, ਪੁਲਿਸ ਕੋਲ ਹੀ ਜਾਵਾਂਗੇ ਹੁਣ।
ਪੁਲਿਸ ਨੂੰ ਫੋਨ ਕੀਤਾ ਹੋਇਆ, ਆਏ ਨਹੀਂ ਇੱਥੇ ਮੌਕਾ ਦੇਖਣ।
ਫੋਨ ਵੀ ਫੋਨ ਵੈਸੇ ਕੀਤਾ ਸੀਗਾ ਤੇ ਉਹਦਾ ਆਇਆ ਨਹੀਂ ਫੋਨ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਇਹੀ ਹੈ ਜੀ, ਛੇਤੀ ਆਪਣੀ ਮੋਟਰਸਾਈਕਲ ਵਾਪਸ ਅ, ਮਿਲ ਜੇ ਸਾਨੂੰ ਸਾਡਾ। ਹਾਂਜੀ, ਬੰਦਾ ਫੜਿਆ ਜਾਵੇ, ਇਹੀ ਮੰਗ ਹੈ।
ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਜਿੰਦਰ ਹੈ, ਮੈਂ ਇੱਥੇ ਲੋਕਲ ਰਹਿਣ ਵਾਲਾ ਹਾਂ। ਸਾਡੇ ਸਨ ਇਨ ਲਾ ਇੱਥੇ ਮੰਦਿਰ ਆਏ ਸੀ ਅੱਜ ਵਰਤ ਦੇ ਕਰਕੇ ਆਪਣੀ ਅਹ, ਸਾਡੀ ਬੇਟੀਆਂ ਦੇ ਨਾਲ ਮੱਥਾ ਟੇਕਣ, ਤੇ ਮ- ਬਾਹਰ ਮੋਟਰਸਾਈਕਲ ਲੌਕ ਕਰਕੇ ਮੰਦਿਰ ਦੇ ਅੰਦਰ ਜਾ ਕੇ ਮੱਥਾ ਟੇਕਣ ਗਏ। ਵਾਪਸੀ ਜਦੋਂ ਆਏ ਦੋ ਚਾਰ ਮਿੰਟ 'ਚ ਤੇ ਉਹਨਾਂ ਨੂੰ ਮੋਟਰਸਾਈਕਲ ਨਹੀਂ ਮਿਲਿਆ, ਤੇ ਉਹ ਇੱਧਰ ਉੱਧਰ ਪੁੱਛਣ ਲੱਗ ਪਏ ਤੇ ਫਿਰ ਕਿਸੇ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕੋਈ ਸੀਸੀਟੀਵੀ ਦੇਖੋ, ਤੁਹਾਡਾ ਮੋਟਰਸਾਈਕਲ ਇੱਥੋਂ ਚੋਰੀ ਹੋ ਗਿਆ ਜਾਂ ਗਾਇਬ ਹੋ ਗਿਆ। ਬਾਅਦ ਵਿੱਚ ਪਤਾ ਲੱਗਾ ਇਹ ਮੋਟਰਸਾਈਕਲ ਹੈ ਹੀ ਨਹੀਂ ਇੱਥੇ ਇਸ ਏਰੀਏ ਦੇ ਵਿੱਚ। ਤਾਂ ਇਹਨਾਂ ਨੇ ਪੁਲਿਸ ਨੂੰ ਕਾਲ ਕੀਤੀ ਆ, ਹਾਲੇ ਤੱਕ ਤਾਂ ਕੋਈ ਨਹੀਂ ਆਇਆ, ਪੌਣਾ ਘੰਟਾ ਹੋ ਗਿਆ। ਪੁਲਿਸ ਨੂੰ ਸਿਟੀ ਨੂੰ ਕਾਲ ਕੀਤੀ ਆ, ਐਸਐਚਓ ਨੂੰ ਵੀ ਕਾਲ ਕੀਤੀ ਆ, ਪਰੰਤੂ ਹਜੇ ਤੱਕ ਕੋਈ ਵੀ ਰਿਸਪੌਂਸ ਨਹੀਂ ਮਿਲਿਆ ਸਾਨੂੰ। ਤੇ ਸਾਡਾ ਜਿਹੜਾ ਮੋਟਰਸਾਈਕਲ ਚੋਰੀ ਹੈ, ਉਹਦੇ ਬਾਵਜੂਦ ਬਾਬਤ ਜਿਹੜੀ ਕਾਰਵਾਈ ਹੈ ਪੁਲਿਸ ਥਾਣੇ ਤੋਂ ਬਣਦੀ ਹੈ, ਉਹ ਸਖਤੀ ਨਾਲ ਕੀਤੀ ਜਾਵੇ ਤੇ ਮੋਟਰਸਾਈਕਲ ਵਾਪਸ ਲਵਾਇਆ ਜਾਵੇ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਸਾਡੀ ਗੱਲ ਸੁਣੇਗਾ ਤੇ ਸੁਣ ਕੇ ਸਾਡੀ ਗੱਲ ਨੂੰ ਸੀਰੀਅਸਲੀ ਲੈ ਕੇ ਸਾਡੀ ਮਦਦ ਕਰੇਗਾ। ਧੰਨਵਾਦ।
ਹਾਂਜੀ ਮਨੀਸ਼ ਜੀ, ਕੀ ਕਹਿਣਾ ਚਾਹੋਗੇ, ਅੱਜ ਫੇਰ ਇੱਕ ਮੋਟਰਸਾਈਕਲ ਚੋਰੀ?
ਤੁਹਾਡੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼- ਕਹਿਣਾ ਤਾਂ ਕੀ ਹੈ ਜੀ, ਇਹਦੇ ਤਾਂ ਸ਼ਰਮਿੰਦਗੀ ਆਉਂਦੀ ਹੈ ਸਾਨੂੰ। ਦੋ ਤਰ੍ਹਾਂ ਦੀ ਸ਼ਰਮਿੰਦਗੀ ਹੈ ਕਿ ਕਿ ਸਾਡੇ ਨਕੋਦਰ ਦੇ ਵਿੱਚ ਨਿਤ ਨਵੀਆਂ ਚੋਰੀਆਂ ਔਰ ਧਾਰਮਿਕ ਸਥਲ ਵੀ ਸੇਫ ਨਹੀਂ ਰਹਿ ਗਏ ਹੁਣ ਸਾਡੇ। ਅੱਜ ਦੇਵੀ ਤਲਾਬ ਜਗਦੰਬੇ ਧਾਮ ਦੇ ਬਾਹਰੋਂ ਬਾਈਕ ਚੱਕਿਆ ਗਿਆ। ਸਾਡਾ ਇਹ ਬੱਚਾ ਲੋਕਲ ਨਕੋਦਰ ਦਾ ਸਨ ਇਨ ਲਾ, ਜਲੰਧਰੋਂ ਆਏ ਆ ਮੱਥਾ ਟੇਕਣ। ਇੱਕ ਭਾਵਨਾ ਦੇ ਨਾਲ ਇੱਕ ਬੰਦੇ ਆਂਦੇ ਆ, ਫੈਮਲੀਆਂ ਆਂਦੀਆਂ, ਆਂਦਿਆਂ ਨੂੰ ਉਹਨਾਂ ਦਾ ਜਦੋਂ ਵਾਪਸ ਜਾਣ ਦਾ ਮੌਕਾ ਮਿਲਿਆ ਤਾਂ ਬਾਈਕ ਚੱਕਿਆ ਜਾਵੇ, ਤਾਂ ਇਹਦੂੰ ਮੰਦਭਾਗਾ ਸਾਡੇ ਸ਼ਹਿਰ ਲਈ ਹੋਰ ਕੀ ਹੋ ਸਕਦਾ ਹੈ? ਔਰ ਸਾਡੇ ਸ਼ਹਿਰ ਤੋਂ ਕੀ ਇੰਪ੍ਰੈਸ਼ਨ ਲੈ ਕੇ ਜਾਂਦੇ ਕਿ ਸਾਡਾ law and order totally fail ਹੈ। ਔਰ ਅਸੀਂ ਇਸ ਚੀਜ਼ ਨੂੰ ਅਸੈਪਟ ਕਰਦੇ ਹਾਂ, ਅਸੀਂ ਇਹਨਾਂ ਦੇ ਨਾਲ ਖੜੇ ਹਾਂ ਕਿ ਸਾਡੇ ਸ਼ਹਿਰ ਦਾ ਲਾਅ ਐਂਡ ਆਰਡਰ, ਪੁਲਿਸ ਪ੍ਰਸ਼ਾਸਨ ਟੋਟਲੀ ਫੇਲ ਹੈ। ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਵਾਂ, ਕੁਝ ਦਿਨ ਪਹਿਲਾਂ ਸਾਡੇ ਅਮਿਤ ਵਿਜ ਜੀ, ਜਿਹੜੇ ਇੱਥੇ ਮੰਦਿਰ ਦੇ ਅੰਦਰ ਹੀ ਵਿਜ ਕੁਟੀਆ ਦੇ ਵਿੱਚ ਸੇਵਾ ਕਰਦੇ ਆ, ਉਹਨਾਂ ਦਾ ਬਾਈਕ ਵੀ ਕੁਝ ਦਿਨ ਪਹਿਲਾਂ ਗਊਸ਼ਾਲਾ ਦੇ ਬਾਹਰੋਂ ਚੱਕਿਆ ਗਿਆ ਸੀ, ਹਲੇ ਤਾਈਂ ਕੋਈ ਸੁਰ ਪਤਾ ਨਹੀਂ ਉਹਦਾ। ਚਲੋ ਇਹ ਤਾਂ ਦੋ ਚੀਜ਼ਾਂ ਸਾਡੇ ਮੋਹਰੇ ਪਈਆਂ। ਆਪਾਂ ਰੋਜ਼ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਰੋਜ਼ ਨਿਊਜ਼ ਦੇ ਵਿੱਚ ਆਂਦਾ, ਕਦੇ ਕਿਸੇ ਦਾ ਬਾਈਕ, ਕਿਸੇ ਦਾ ਐਕਟਿਵਾ, ਕਿਸੇ ਦਾ ਸਕੂਟਰ ਕਿਸੇ ਦੇ ਘਰੋਂ ਚੱਕਿਆ ਜਾਂਦਾ, ਕਿਸੇ ਦੇ ਬਾਹਰੋਂ ਦੁਕਾਨਾਂ ਦੇ ਬਾਹਰੋਂ ਚੱਕਿਆ ਜਾਂਦਾ, ਕਿਸੇ ਦੀ ਸਨੈਚਿੰਗ ਹੋ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਕਿੱਥੇ ਨੱਥ ਪਈ ਹੈ? ਤੇ ਜੇ ਸਰਕਾਰਾਂ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਇਹੀ ਕੁਛ ਹੀ ਕਰਨਾ ਹੈ, ਉਹ ਸਾਨੂੰ ਮੈਨੂੰ ਕੁਝ ਦਿਨ ਦੋ ਚਾਰ ਦਿਨ ਪਹਿਲਾਂ ਪਤਾ ਲੱਗਿਆ ਕਿ ਇੱਕ ਮੀਟਿੰਗ ਇਹਨਾਂ ਨੇ ਕਰ ਲਈ ਪੁਲਿਸ ਪ੍ਰਸ਼ਾਸਨ ਦੇ ਨਾਲ, ਉਹਦੇ ਵਿੱਚ ਇਹ ਕਿਹਾ ਗਿਆ ਜੀ ਕਿ ਤੁਸੀਂ ਚੌਂਕੀਦਾਰ ਰੱਖੋ। ਭਾਈ ਸਾਹਿਬ, ਜੇ ਅਸੀਂ ਚੌਂਕੀਦਾਰ ਰੱਖਣੇ ਤਾਂ ਫਿਰ ਤੁਸੀਂ ਥਾਣਿਆਂ ਨੂੰ ਜਿੰਦਾ ਲਾ ਦਿਓ ਨਾ। ਥਾਣਿਆਂ ਨੂੰ ਜਿੰਦਾ ਲਾ ਕੇ ਚਾਬੀਆਂ ਜਮ੍ਹਾਂ ਕਰਾਓ ਤੇ ਥਾਣੇ ਨੂੰ ਕਰੋ ਵਿਹਲਾ। ਸਰਕਾਰੀ ਅਦਾਰਿਆਂ ਤੇ ਕਬਜ਼ੇ ਕਰਕੇ ਬੈਠਣ ਦਾ ਕੋਈ ਲਾਭ ਨਹੀਂ ਹੈ। ਬੇਫਜ਼ੂਲ ਦੀਆਂ ਨੌਕਰੀਆਂ ਲੈ ਕੇ, ਬੇਫਜ਼ੂਲ ਦੀਆਂ ਤਨਖਾਹਾਂ ਲੈ ਕੇ ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ। ਸਰਕਾਰ ਵੀਆਈਪੀ ਕਲਚਰ 'ਚ ਫਸੀ ਹੋਈ ਹੈ, ਉਹਨਾਂ ਨੂੰ ਇਦਾਂ ਦੇ ਪਬਲਿਕ ਦੀ ਸੇਫਟੀ ਦੇ ਨਾਲ ਕੋਈ ਮਤਲਬ ਨਹੀਂ ਰਹਿ ਗਿਆ। ਤੇ ਜੇ ਪਬਲਿਕ ਸੇਫਟੀ ਤੁਸੀਂ ਕਰਨੀ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਪਬਲਿਕ ਖੁਸ਼ਹਾਲ ਹੋਵੇ, ਤਾਂ ਤੁਹਾਨੂੰ ਉਤਰਨਾ ਪਏਗਾ। ਅੰਬੇਦਕਰ ਐਮਸੀ ਚੌਂਕ ਤਿਉਹਾਰਾਂ ਦੇ ਦਿਨ ਚੱਲਦੇ ਪਏ ਆ, ਤੁਸੀਂ ਦੇਖੋ ਉੱਥੇ ਕੀ ਹਾਲਤ ਹੈ। ਤੁਸੀਂ ਇੱਕ ਨੋਟਿਸ ਕਰ ਲਓ, ਇੱਕ ਕੈਮਰਾ ਲੈ ਕੇ ਚਲੇ ਜਾਓ, ਉੱਥੇ ਤੁਹਾਨੂੰ ਇੱਕ ਵੀ ਬੰਦਾ ਨਹੀਂ ਦਿਸਣਾ। ਜਿਹੜਾ ਅੱਜ ਕੱਲ੍ਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਚੌਂਕ ਮੰਨਿਆ ਜਾਂਦਾ ਜੀ, ਉੱਥੇ ਇੱਕ ਵੀ ਪੁਲਿਸ ਪ੍ਰਸ਼ਾਸਨ ਦਾ ਬੰਦਾ ਨਹੀਂ ਦਿਸਿਆ ਤੁਹਾਨੂੰ ਸ਼ਹਿਰ ਦੇ ਵਿੱਚ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਪਬਲਿਕ ਖੱਜਲ ਹੁੰਦੀ ਰਹੀ ਹੈ ਟ੍ਰੈਫਿਕ ਲਈ, ਬਟ ਲੋਕਾਂ ਨੇ ਤਿਉਹਾਰ ਤਾਂ ਮਨਾਣੇ ਹੀ ਆ ਹੁਣ। ਸੋ ਜੇ ਅਸੀਂ ਉਹਦੇ 'ਚ ਪੁਲਿਸ ਪ੍ਰਸ਼ਾਸਨ ਦਾ ਕੋਈ ਰੋਲ ਹੀ ਨਹੀਂ, ਕਿਤੇ ਦਿਸਦਾ ਹੀ ਨਹੀਂ ਸ਼ਹਿਰ ਦੇ ਵਿੱਚ, ਕੋਈ ਟ੍ਰੈਫਿਕ ਸਮੱਸਿਆ ਨੂੰ ਸੁਲਝਾਉਣ ਦਾ ਕੋਈ ਸੋਚ ਹੀ ਨਹੀਂ ਬਣਾਈ ਹੋਈ, ਤੇ ਫਿਰ ਕਾਹਦੇ ਵਾਸਤੇ? ਨਾ ਚੋਰੀਆਂ ਨੂੰ ਕੋਈ ਨਿਜਾਤ ਪੈ ਰਹੀ ਹੈ, ਨਾ ਟ੍ਰੈਫਿਕ ਨੂੰ ਕੋਈ ਨਿਜਾਤ ਪੈ ਰਹੀ ਹੈ, ਨਾ ਨਸ਼ਿਆਂ ਨੂੰ ਕੋਈ ਨਿਜਾਤ ਪੈ ਰਹੀ ਹੈ। ਐਵੇਂ ਬੈਨਰਾਂ ਤੇ ਪੋਸਟਰਾਂ ਤੇ ਲਾਲਾ ਕਰੀ ਜਾਂਦੇ ਜੀ ਯੁੱਧ ਨਸ਼ੇ ਵਿਰੁੱਧ। ਕਾਹਦਾ ਯੁੱਧ ਨਸ਼ੇ ਵਿਰੁੱਧ ਹੈ? ਜੇ ਤੁਸੀਂ ਯੁੱਧ ਨਸ਼ੇ ਵਿਰੁੱਧ ਕਰਨਾ ਹੀ ਆ ਤੇ ਸੜਕ ਤੇ ਕੋਈ ਸਾਨੂੰ ਦੇਖੇ ਤਾਂ ਸਹੀ ਡਿਪਾਰਟਮੈਂਟ, ਕਿਤੇ ਲੋਕਾਂ ਨੂੰ, ਪਬਲਿਕ ਨੂੰ ਇਸ ਗੱਲ ਦੀ ਮਾੜੇ ਜਿਹਾ ਹੌਸਲਾ ਤਾਂ ਮਿਲੇ ਵੀ ਭਾਈ ਵਰਦੀ ਵਾਲੇ ਬੰਦੇ ਖੜੇ ਆ, ਡਰ ਤਾਂ ਹੋਵੇ। ਸ਼ਰੇਆਮ ਸਾਢੇ ਸੱਤ ਵਜੇ ਦਾ ਟਾਈਮ ਆ, ਬਾਈਕ ਚੱਕਿਆ ਗਿਆ। ਅਮਿਤ ਜੀ, ਤੁਹਾਡਾ ਕਿੰਨੇ ਵਜੇ ਦੁਪਹਿਰ ਦਾ ਟਾਈਮ ਸੀ?
ਸਵੇਰੇ ਸਵੇਰੇ ਜੀ।
ਸਵੇਰ ਦਾ ਟਾਈਮ ਸੀ ਜੀ, ਬਾਈਕ ਚੱਕਿਆ ਗਿਆ। ਦੇਖੋ, ਜੇ ਦਿਨ ਦਿਹਾੜੇ ਵੀ ਸੇਫ ਨਹੀਂ ਹੈ, ਰਾਤ ਨੂੰ ਵੀ ਸੇਫ ਨਹੀਂ ਹੈ, ਫਿਰ ਤਾਂ ਇਹੀ ਕਹਾਂਗੇ ਜੀ ਪਬਲਿਕ ਨੂੰ ਕਿ ਭਾਈ ਸਾਹਿਬ ਆਪਣੇ ਆਪਣੇ ਪ੍ਰੀਮਿਸਿਸ ਦੇ ਅੰਦਰ ਮੰਜੇ ਡਾਹ ਕੇ ਸੌਂ ਲਿਆ ਕਰੋ। ਹੁਣ ਬਾਈਕ ਤੇ ਥੋੜੀ ਕੋਈ ਬੰਦਾ ਸੌਂ ਜਾਊਗਾ, ਸੌਂਗਾ ਤਾਂ ਆਪਣੇ ਕਮਰੇ 'ਚ ਹੀ ਸੌਊਗਾ ਨਾ, ਘਰਾਂ ਤੋਂ ਹੀ ਚੋਰੀਆਂ ਹੋਈ ਜਾਂਦੀਆਂ। ਸੋ ਪੁਲਿਸ ਪ੍ਰਸ਼ਾਸਨ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਪਿਆ। ਜੇ ਅਸੀਂ ਉਹਨਾਂ ਨੂੰ ਅੱਗੇ ਬਾਰ-ਬਾਰ ਮੰਗ ਕਰ ਕਰਕੇ ਥੱਕ ਚੁੱਕੇ ਹਾਂ, ਅੱਜ ਅਸੀਂ ਇੱਕ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਇੱਕ ਨਿਊਟਰਲ ਗੱਲ ਕਰਨ ਲੱਗੇ ਹਾਂ ਕਿ ਜੇ ਪੁਲਿਸ ਪ੍ਰਸ਼ਾਸਨ ਨੇ ਸਵੇਰ ਤੋਂ ਕੋਈ ਇਹਦੇ ਲਈ ਠੋਸ ਕਦਮ ਨਹੀਂ ਚੁੱਕੇ ਤੇ ਅਸੀਂ ਨਕੋਦਰ ਦੇ ਵਿੱਚ ਰਵਿਦਾਸ ਚੌਂਕ ਦੇ ਵਿੱਚ ਬੈਠ ਕੇ, ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਅਸੀਂ ਮੁਜ਼ਾਹਰਾ ਸ਼ੁਰੂ ਕਰਾਂਗੇ ਔਰ ਇਹਨਾਂ ਦੇ ਖਿਲਾਫ ਪੂਰੀ ਤਰ੍ਹਾਂ ਪ੍ਰੋਟੈਸਟ ਕਰਾਂਗੇ ਔਰ ਪੂਰੇ ਸ਼ਹਿਰ ਨਿਵਾਸੀ ਇਕਜੁੱਟ ਹੋ ਕੇ ਇਹਦੇ 'ਚ ਤੁਹਾਨੂੰ ਸਾਥ ਦਿੰਦੇ ਦਿਸਣਗੇ।